ਤਿੰਨ ਸੌ ਗ੍ਰਾਮ ਅਫੀਮ ਸਮੇਤ ਇੱਕ ਨੌਜਵਾਨ ਚੜ੍ਹਿਆ ਥਾਣਾ ਸੰਗਤ ਦੀ ਪੁਲਿਸ ਦੇ ਅੜਿੱਕੇ, ਮਾਮਲਾ ਕੀਤਾ ਦਰਜ। ਦੱਸ ਦਈਏ ਕਿ ਹਰਿਆਣਾ ਦੀ ਹੱਦ ਤੇ ਥਾਣਾ ਸੰਗਤ ਅਧੀਨ ਪੈਂਦੀ ਪੁਲਿਸ ਚੌਂਕੀ ਪਥਰਾਲਾ ਦੀ ਪੁਲਿਸ ਪਾਰਟੀ ਨੇ ਇੱਕ ਗਸ਼ਤ ਦੌਰਾਨ ਇੱਕ ਕਾਰ ਸਵਾਰ ਨੌਜਵਾਨ ਪਾਸੋਂ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਪਰਮਪਾਰਸ ਸਿੰਘ ਚਹਿਲ ਨੇ ਦੱਸਿਆ ਹੈ ਕਿ ਪਥਰਾਲਾ ਪੁਲਿਸ ਚੌਂਕੀ ਦੀ ਪੁਲਿਸ ਪਾਰਟੀ ਵੱਲੋਂ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਪਿੰਡ ਜੱਸੀ ਬਾਗਵਾਲੀ ਤੋਂ ਪਿੰਡ ਪਥਰਾਲਾ ਨੂੰ ਜਾਂਦੀ ਸੜਕ ਤੇ ਗਸ਼ਤ ਕਰ ਰਹੀ ਸੀ। ਸਰਵਿਸ ਰੋਡ ਤੇ ਇੱਕ ਕਾਰ ਹਰਿਆਣਾ ਨੰਬਰੀ ਸ਼ੱਕੀ ਹਾਲਤ ਵਿੱਚ ਖੜ੍ਹੀ ਦਿਖਾਈ ਦਿੱਤੀ। ਜਦ ਉਸ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ। ਉਹਨਾਂ ਦੱਸਿਆ ਹੈ ਕਿ ਕਾਰ ਸਵਾਰ ਕਾਬੂ ਕੀਤੇ ਗਏ ਨੌਜਵਾਨ ਦੀ ਪਹਿਚਾਣ ਖੁਸ਼ਵੀਰ ਸਿੰਘ ਪਿੰਡ ਕੁਟੀ ਕਿਸ਼ਨਪੁਰਾ ਦੇ ਤੌਰ ਤੇ ਹੋਈ ਹੈ, ਜਿਸ ਦੇ ਖਿਲਾਫ ਥਾਣਾ ਸੰਗਤ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਤਫਤੀਸ਼ ਜਾਰੀ ਹੈ। ਥਾਣਾ ਮੁਖੀ ਨੇ ਦੱਸਿਆ ਹੈ ਕਿ ਅੱਜ ਇਸ ਨੂੰ ਮਾਣਯੋਗ ਕੋਰਟ ਵਿੱਚ ਪੇਸ਼ ਕਰਕੇ ਇਸ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਤਾਂ ਜੋ ਕਿ ਡੂੰਘਾਈ ਨਾਲ ਜਾਂਚ ਪੜਤਾਲ ਹੋ ਸਕੇ।
ਸਾਡੇ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀਆਂ ਹਦਾਇਤਾਂ ਅਨੁਸਾਰ ਜੋ ਸਾਡਾ ਨਸ਼ਿਆਂ ਵਿਰੋਧੀ ਯੁੱਧ ਚੱਲ ਰਿਹਾ, ਉਹਦੇ ਸੰਬੰਧ ਵਿੱਚ ਸਾਡੀ ਚੌਂਕੀ ਪਥਰਾਲਾ ਦੀ ਟੀਮ ਏਐਸਆਈ ਸੁਖਜੰਟ ਸਿੰਘ ਦੀ ਅਗਵਾਈ ਹੇਠ ਪਥਰਾਲਾ ਤੋਂ ਪਿੰਡ ਜੱਸੀ ਬਾਗ ਵਾਲੀ ਸਾਈਡ ਜੋ ਗਸ਼ਤ ਕਰ ਰਹੇ ਸੀ, ਤਾਂ ਇੱਥੇ ਸਰਵਿਸ ਲੇਨ ਦੇ ਉੱਪਰ ਇੱਕ ਸ਼ੱਕੀ ਗੱਡੀ ਹੈ, ਸਿਆਜ਼ ਹੈ ਚਿੱਟੇ ਰੰਗ ਦੀ, ਜੋ ਖੜ੍ਹੀ ਸੀ। ਇਹਦਾ ਨੰਬਰ ਹੈ ਐਚ ਆਰ ਅਠਾਨਵੇਂ ਜੀ ਅਠਾਨਵੇਂ ਅਠਾਰਾਂ। ਜਦੋਂ ਇਹਨੂੰ ਗੱਡੀ ਨੂੰ ਸਰਚ ਕੀਤਾ ਗਿਆ ਤਾਂ ਇਹਦੇ ਵਿੱਚ ਇੱਕ ਵਿਅਕਤੀ ਸੀ ਖੁਸ਼ਵੀਰ ਸਿੰਘ ਏਲੀਅਸ ਜੋਜੋ, ਸਨ of Bira Singh, ਇਹ ਕੁਟੀ ਕਿਸ਼ਨਪੁਰਾ ਦਾ ਰਹਿਣ ਵਾਲਾ। ਜਦੋਂ ਇਹ ਗੱਡੀ ਨੂੰ ਸਰਚ ਕੀਤਾ ਗਿਆ ਤਾਂ ਇਹਦੇ ਵਿੱਚੋਂ ਤਕਰੀਬਨ ਤਿੰਨ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ, ਜਿਹਦੇ ਸੰਬੰਧੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ, F I R number ਬਵੰਜਾ ਅੰਡਰ ਸੈਕਸ਼ਨ ਅਠਾਰਾਂ ਬੀ ਇਕਾਹਠ ਪਚਾਸੀ ਥਾਣਾ ਸੰਗਤ ਵਿਖੇ।
ਸਰ, ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿੱਥੇ?
ਇਹਦੇ ਵਿੱਚ ਹਜੇ ਮੁੱਢਲੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਕਿ ਕਿਸੇ ਹੋਰ ਸਟੇਟ ਤੋਂ ਲੈ ਕੇ ਆਉਂਦਾ ਸੀ ਅਤੇ ਅੱਗੇ ਵੇਚਣ ਦਾ ਕੰਮ ਕਰਦਾ ਸੀ। ਅਤੇ ਫਿਲਹਾਲ ਇਹਦਾ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲੈ ਰਹੇ ਹਾਂ। ਜੋ ਵੀ ਇਹਦਾ ਸਾਹਮਣੇ ਆਊਗਾ ਕਿ ਇਹ ਕਿੱਥੋਂ ਲੈ ਕੇ ਆਇਆ ਸੀ ਅਤੇ ਇਹਨੇ ਫਰਦਰ ਕਿੱਥੇ ਲੈ ਕੇ ਜਾਣਾ ਸੀ, ਉਹ ਤੁਹਾਨੂੰ ਦੱਸਿਆ ਜਾਊਗਾ।
ਉਮਰ ਕਿੰਨੀ ਦੱਸ ਲੱਗੇ?
ਇਹਦੀ ਉਮਰ ਤਕਰੀਬਨ ਚੌਵੀ ਸਾਲ ਹੈ ਜੀ।
ਸਰ, ਕੰਮ ਕੀ ਕਰਦੇ ਆ?
ਇਹ ਕੰਮ ਵੈਸੇ ਤਾਂ ਵਿਹਲਾ ਹੀ ਰਹਿੰਦਾ ਸੀਗਾ, ਕੋਈ ਖਾਸ ਇਹ ਨਹੀਂ ਹੈਗਾ ਵੀ ਕੋਈ ਜੋਬ ਕਰਦਾ ਹੋਵੇ ਜਾਂ ਕੁਛ, ਬਟ ਇਹ ਨੋਰਮਲ ਆਪਦਾ ਘਰੇ ਹੀ।